ਕਿਉਂਕਿ ਸਾਡੇ ਵਾਲੀ ਵੀ ਫੋਰਸ ਹੈ, ਜਾਬਤੇ ਵਾਲੀ ਘੱਟ ਹੁੰਦੀ ਹੈ। ਆ ਜਿੰਨੇ ਖੜੇ ਆ ਘੋਨੇ ਸਿਰਾਂ ਵਾਲੇ, ਜਾਬਤੇ ਵਾਲੇ ਘੱਟ ਹੁੰਦੇ ਆ, ਇਹਦਾ ਚੱਕ ਲਓ ਧਰਮ ਵਾਲੇ ਹੁੰਦੇ ਆ। ਇਹਦਾ ਅੱਜ ਵੀ ਮੈਨੂੰ ਰਾਤ ਹੀ ਫੋਨ ਜੇ ਕਰੀ ਜਾਂਦੇ ਸੀ, ਕਹਿੰਦੇ ਬਾਈ ਦੇਖਾਂਗੇ, 2 ਹਫ਼ਤੇ ਰੋਕਿਆ ਤਾਂ। ਉਹ ਮੈਂ ਠੰਡੇ ਰਿਹਾ ਕਰੋ ਭਰਾਵੋ। ਇਹ ਤਾਂ ਪਹਿਲਾਂ ਹੀ ਬਹਾਨਾ ਬਣਾ ਕੇ ਸਾਡੀ ਜਵਾਨੀ ਦਾ ਸ਼ਿਕਾਰ ਖੇਡਣ ਨੂੰ ਫਿਰਦੇ ਆ, ਔਰ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ ਬਾਈ। ਬੰਦਿਆਂ ਨੂੰ ਫੋਨ ਕਰ, ਸਾਡੇ ਜਿੰਨੇ ਮਿੱਤਰ ਪਿਆਰੇ ਆ, ਐਸਐਚਓ ਫੋਨ ਕਰਕੇ ਧਮਕੀ ਦੇ ਰਿਹਾ, ਡੀਐਸਪੀ ਧਮਕੀ ਦੇ ਰਿਹਾ, ਉੱਥੇ ਨਹੀਂ ਜਾਣਾ, ਕੱਟ ਨਹੀਂ ਜਾਣਾ। ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਏ ਹੋ। ਇੱਥੇ ਆ ਗਿਆ ਡੀਐਸਪੀ, ਕਹਿੰਦਾ ਟੈਂਪਲ ਦੇ ਪਰਚਾ ਦਊਂਗਾ, ਸਟੇਟ ਕਿਉਂ ਲਈ ਪਰਚਾ ਦਊਂਗਾ। ਬਹੁਤ ਯਤਨ ਕੀਤੇ। ਤਾਜੋ ਪਿੰਡ ਤੋਂ ਲੰਗਰ ਆਇਆ, ਡੇਰਾ ਬਾਬਾ ਪੰਜਾਬ ਸਿੰਘ ਤੋਂ, ਉਹਨਾਂ ਦਾ ਬਹੁਤ ਧੰਨਵਾਦ ਆ, ਤਾਜੋ ਪਿੰਡ ਵਾਲਾ। ਉਹਨਾਂ ਨੂੰ ਧਮਕੀਆਂ, ਉਹ ਕਹਿੰਦੇ ਜੀ ਤੁਸੀਂ ਖਾ ਲਓ ਲੰਗਰ ਸਾਹਿਬ ਦਾ ਸਾਂਝਾ ਦਾ ਸੀ ਜਵਾਬ ਦੇ ਸਕਦੇ।